ਹਾਂਜੀ, ਕਿਵੇਂ ਹੋ? ਇਹ ਆ ਹਾਰਟ ਪਾ, ਨਾਂ ਸੁਣਾ ਨਾ? ਇਹ ਟਰੈਕਟਰ ਆ ਯੂ ਐਸ ਏ ਨੇ ਬਣਾਇਆ ਉੱਨੀ ਸੌ ਪੱਚੀ ਸਨ ਦੇ ਵਿੱਚ। australia ਦੇ ਵਾਸਤੇ ਟਰੈਕਟਰ ਜਿਹੜਾ ਇਹ ਵਰਤਿਆ ਗਿਆ ਵਾ। ਇਹ ਟਰੈਕਟਰ ਦੀ ਗੱਲਬਾਤ ਦੇਖ ਕੇ ਤੁਸੀਂ ਹੈਰਾਨ ਰਹਿ ਜਾਓਗੇ। ਇਹ ਟਰੈਕਟਰ ਹੈਗਾ ਦੋ ਸਿਲੰਡਰ ਸੱਤ ਪੁਆਇੰਟ ਛੇ ਲੀਟਰ ਚਾਰ ਸਟ੍ਰੋਕ ਇੰਜਣ ਆ ਤੇ ਇਹ ਡੀਜ਼ਲ ਦੇ ਨਾਲ ਚੱਲਣ ਵਾਲਾ ਵਾ। ਪੂਰੀ ਇਹਨੇ ਧੱਕ ਪਾਈ ਆ ਆਪਣੇ ਟਾਈਮ ਦੇ ਵਿੱਚ। ਤੇ ਆਹ ਦੇਖ ਲਓ, ਲੋਹੇ ਦੇ ਵੀਲ ਆ, ਅਜੇ ਤੱਕ ਇਹ ਟਰੈਕਟਰ ਚੱਲਦੀ ਹਾਲਤ ਦੇ ਵਿੱਚ ਰੱਖੇ ਹੋਏ ਆ। ਫੇਰ ਦੱਸ ਰਿਹਾ, ਉੱਨੀ ਸੌ ਪੱਚੀ ਸਨ ਦਾ। ਤੇ ਗੱਲਬਾਤ ਜਿਹੜੀ ਤੁਹਾਨੂੰ ਮੈਂ ਦਿਖਾਉਣੀ ਸੀ, ਆ ਦੇਖੋ ਟਾਇਰਾਂ ਨੂੰ, ਪਿਛਲੇ ਟਾਇਰ ਨੂੰ ਛੁਰੀਆਂ ਲੱਗੀਆਂ ਹੋਈਆਂ ਵਾ। ਕਿੰਨੀ ਜ਼ਬਰਦਸਤ ਗੱਲਬਾਤ ਹੈ ਇਸ ਟਰੈਕਟਰ ਦੀ। ਤੇ ਜਿਹੜੇ ਇਹਦਾ ਬਹਿਣ ਦਾ ਸਿਸਟਮ ਹੈ, ਆ ਦੇਖੋ, ਆਹ ਹੈਗਾ ਸਲੈਂਸਰ, ਉਹ ਬਾਕੀ ਇਹਦਾ ਹਿੱਸਾ ਇਸ ਤਰ੍ਹਾਂ ਵਾ। ਤੇ ਜਿਹੜਾ ਇਹਦਾ ਬਹਿਣ ਦਾ ਸਿਸਟਮ ਹੈ ਡਰਾਈਵਰ ਦਾ, ਸਭ ਤੋਂ ਪਿੱਛੇ ਆ ਦੇਖੋ, ਸਭ ਤੋਂ ਪਿੱਛੇ ਦੇਖੋ ਕਿੰਨੀ ਗੱਲਬਾਤ ਜਿਹੜੀ ਆ ਇਹ ਜ਼ਬਰਦਸਤ ਆ। ਆਪਾਂ ਘੁੰਮ ਕੇ ਟਰੈਕਟਰ ਨੂੰ ਪੂਰਾ ਦੇਖਦੇ ਆ। ਦੇਖੋ, ਜੁਗਾੜ ਲੱਗਾ ਹੋਇਆ ਟਰੈਕਟਰ ਡਰਾਈਵਰ ਦੇ ਬਹਿਣ ਵਾਸਤੇ ਸੀਟ ਆ। ਤੇ ਆਹ ਦੇਖ ਲਓ, ਪਿਛਲੇ ਟਾਇਰਾਂ ਨੂੰ ਕਿੱਦਾਂ ਛੁਰੀਆਂ ਲੱਗੀਆਂ ਹੋਈਆਂ ਵਾ। ਕਿੱਡੀ ਜ਼ਬਰਦਸਤ ਚੀਜ਼ ਆ। ਅਜੇ ਤੱਕ ਲੋਹਾ ਉਦਾਂ ਹੀ ਮਜ਼ਬੂਤੀ 'ਚ ਆ, ਮਾੜਾ ਮੋਟਾ ਕਿਤੇ ਜੰਗ ਹੋਊਗਾ ਕਿਤੇ ਨਹੀਂ, ਤੇ ਉਦਾਂ ਹੀ ਜਿਹੜੀ ਪੂਰਾ ਐਨ ਕਾਮਯਾਬ ਟਰੈਕਟਰ ਆ। ਇਹ ਸੀ ਹਾਰਟ ਪਾ ਅਮਰੀਕਾ ਦਾ ਟਰੈਕਟਰ, ਲੋਹੇ ਦੇ ਐਨ ਟਾਇਰ ਲੱਗੇ ਪਏ ਆ। ਦੇਖੋ ਗੱਲਬਾਤ ਟਰੈਕਟਰ ਦੀ। Thank you video watch ਕਰਨ ਲਈ।